ਮਾਰਬਲ ਵਾਲਿਆਂ ਕੋਲੇ ਪਹੁੰਚ ਚੁੱਕੇ ਆਂ। ਹੁਣ ਕਰਾਉਨੇ ਜਾ ਕੇ, ਕਟਾਉਨੇ ਆ ਮਾਰਬਲ। ਆਜੋ ਤੁਹਾਨੂੰ ਦਿਖਾਉਂਦੇ ਆ ਟਾਈਲਾਂ ਨਾਲੇ। ਰੰਗ ਬਰੰਗੀਆਂ ਟਾਈਲਾਂ ਦਿਖਾਉਂਦੇ ਆ ਹਨਾ। ਆ ਇੱਧਰ ਪਈ ਆ ਬਾਅਦ ਘੱਟ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਘੁੰਮ ਫਿਰ ਆਏ, ਗੁਰਦੁਆਰਾ ਸਾਹਿਬ ਜਾਏ, ਰਾਤ 11:30 ਆਏ ਰਾਤ ਅਸੀਂ ਵਿਆਹ ਤੋਂ। ਕਾਫੀ ਲੇਟ ਹੋ ਗਏ ਸੀ ਰਾਤ। ਤਿਆਰ ਹੋ ਰਿਹਾ ਜੀ, ਦੁੱਧ ਆ ਗਿਆ। ਪਾ ਦਿਓ ਦੁੱਧ, ਮੈਂ ਦੇਵਾਂ ਉਹਨਾਂ ਨੂੰ। ਡਾਕਟਰ ਜਕੌਲ ਆ ਗਿਆ ਜੀ, ਡਾਕਟਰ ਜਕੌਲ ਉਹ ਆ ਗਿਆ। ਜਿਨ੍ਹਾਂ ਨੇ ਸ਼ਕਤੀਮਾਨ ਦੇਖਿਆ ਉਹਨਾਂ ਨੂੰ ਪਤਾ ਡਾਕਟਰ ਜਕੌਲ ਦਾ। ਜਕੌਲ ਸੀਗਾ, ਜਲੋਕ ਕੀ ਸੀਗਾ? ਜਕੌਲ, ਹਾਂ, ਹੈਂ? ਡਾਕਟਰ ਜਕੌਲ ਹੈ ਨਾ? ਡਾਕਟਰ ਜਕੌਲ, ਫਾਦਰ ਸਾਹਿਬ ਡਾਕਟਰ ਜਕੌਲ। ਆਇਓ ਡਾਕਟਰ ਸਾਹਿਬ, ਆਜੋ, ਆਜੋ ਡੈਡੀ। ਡਾਕਟਰ ਜਕੌਲ। ਇੱਧਰ ਗੋਰੂ। ਇਹ ਗੋਰੂ ਬਾਹਰ ਕਦੋਂ ਬੰਨ੍ਹਤਾ ਸੀ ਤੜਕੇ ਟਾਈਮ ਨਾਲ?
ਇਹ ਉੱਥੇ ਫਿਰ ਲੈਟਰਿਨ ਕਰ ਲੈਂਦਾ, 5 ਵਜੇ ਕੱਢੇ ਸੀ।
ਠੰਡ ਨਹੀਂ ਲੱਗੀ ਇਹਨੂੰ ਫਿਰ?
ਦੁੱਧ ਲੈ ਆਏ ਮਿਸਤਰੀ?
ਹਾਂ, ਪਾਉਣਾ ਦੁੱਧ, ਪਵਾਓ ਦੁੱਧ, ਮੈਂ ਪਾ ਕੇ ਫੜਾ ਕੇ ਆਉਣਾ।
ਨਾਲੇ 6 ਫੁੱਟ ਦਾ ਗੱਜ ਲੈ।
ਕਿਵੇਂ?
ਇੱਥੇ ਥੜੇ ਤੇ ਕਰ।
ਸੋ ਗੁਰਮੁਖ ਪਿਆਰਿਓ, ਹੁਣ ਜਾ ਰਹੇ ਹਾਂ ਦੁੱਧ ਫੜਾਉਣ ਗੁਰਦੁਆਰਾ ਸਾਹਿਬ, ਮਿਸਤਰੀ ਲੱਗੇ ਆ, ਉਹਨਾਂ ਦਾ ਦੁੱਧ ਫੜਾ ਕੇ ਆਉਂਦੇ ਹਾਂ। ਹਾਂਜੀ ਠੇਕੇਦਾਰ ਸਾਹਿਬ।
ਹਾਂਜੀ ਵਾਹਿਗੁਰੂ ਜੀ।
ਕਿਵੇਂ ਸੀਰੀਅਸ ਹੋਇਆ ਪਿਆ ਕੰਮ? ਲੱਗ ਗਈਆਂ ਟਾਈਲਾਂ?
ਸੀਰੀਅਸ ਹੋਈ ਜਾਂਦਾ ਪੂਰੇ ਤਰੀਕੇ।
ਆਹ ਲੱਗ ਗਈਆਂ ਨਾ ਇੱਥੇ।
ਗਰਾਊਂਡਿੰਗ ਗਰੂਡਿੰਗ ਕਰਨ ਵਾਲੀ ਪਈ ਹੈ ਜੀ ਕੰਮ 'ਚ।
ਗਰਾਊਂਡਿੰਗ?
ਹਾਂਜੀ, ਬੰਦਾ ਲੱਗਿਆ ਪਿਆ।
ਆਹ ਲੱਗ ਗਈਆਂ ਟਾਈਲਾਂ।
ਹਾਂਜੀ, ਹਾਂਜੀ।
ਉਧਰ ਪਰਲੇ ਪਾਸੇ ਵੀ ਲੱਗ ਗਈਆਂ, ਇੱਧਰ ਵੀ ਲੱਗ ਗਈਆਂ। ਇੱਧਰ ਨੂੰ ਤੁਰ ਪਿਆ ਅੱਜ ਕੰਮ। ਇਹਦੇ ਵਿੱਚ ਵੀ ਲੱਗ ਜਾਣੀਆਂ। ਇੱਧਰ ਆ ਕੇ ਐਵੇਂ ਇੱਥੇ ਗ੍ਰੇਨਾਈਟ ਪੱਥਰ ਬਲੈਕ, ਹੈ ਨਾ?
ਹਾਂਜੀ, ਇੱਥੇ ਗ੍ਰੇਨਾਈਟ ਲੱਗਣਾ।
ਕੰਮ ਬਹੁਤ ਸੋਹਣਾ ਕਰ ਰਹੇ ਹੋ ਮਿਸਤਰੀ ਸਾਹਿਬ ਤੁਸੀਂ।
ਕੰਮ ਆਪਾਂ ਇੱਕ ਵਾਰੀ ਆਪਦੇ ਵੱਲੋਂ ਪੂਰੀ ਰੀਝ ਲਾਈ ਜਾਂਦੇ ਆ।
ਆਹ ਕਲਮਾਂ ਕੁਲਮਾਂ ਪੂਰੀਆਂ ਬਣਾ ਰਹੇ ਆ, ਹਨਾ? ਕਲਮ ਬਣ ਰਹੀ ਹੈ ਪੂਰੀ, ਕਲਮਾਂ ਬਣ ਗਈਆਂ। ਕੰਮ ਬਹੁਤ ਸੋਹਣਾ ਜੀ। ਇਹਨੂੰ ਰੰਗ ਹੋਣ ਲੱਗ ਗਿਆ ਅੱਜ ਪਾਲਕੀ ਨੂੰ, ਪਹਿਲਾ ਕੋਟ ਵੱਜਣ ਲੱਗ ਗਿਆ। ਬਾਈ ਮਾਰ ਰਿਹਾ ਉਧਰ।
ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਟੈਲਾਂ ਲੱਗ ਰਹੀਆਂ ਇੱਥੇ ਤੇ ਇਸ ਤੇ ਲੱਗਣਾ ਗ੍ਰੇਨਾਈਟ ਪੱਥਰ। ਤੇ ਹੁਣ ਇਹਦੀ ਮਿੰਨਤਾ ਮਿੰਨਤਾਈ ਕਰ ਲਈ ਹੈ, ਠੇਕੇਦਾਰ ਸਾਹਿਬ ਨੇ ਕਰੀ ਜਾਂਦੇ ਆ। ਤੇ ਹੁਣ ਲੈ ਕੇ ਆਉਣਾ ਫਿਰ ਇਹ ਪੱਥਰ। ਅਸੀਂ ਜਾਂਦੇ ਹਾਂ ਮੰਡੀ। ਆਪਾਂ ਚੱਲਦੇ ਹਾਂ ਠੇਕੇਦਾਰ ਸਾਹਿਬ ਮੰਡੀ, ਹੈਂ?
ਹਾਂ, ਮੰਡੀ ਚੱਲਦੇ, ਨਾਪ ਲੈ ਲਿਆ ਬਾਕੀ।
ਨਾਮ ਨੂਪ ਲਿਖ ਲਓ ਚੰਗੀ ਤਰ੍ਹਾਂ, ਚੱਲਦੇ ਹਾਂ ਫਿਰ ਆਪਾਂ ਮੰਡੀ। ਇੱਥੇ ਗ੍ਰੇਨਾਈਟ ਪੱਥਰ ਲਵਾਉਣਾ ਆਇਆ ਇਸ ਤੇ ਸਾਰੀ ਪੌੜੀ ਤੇ। ਇੱਥੇ ਟੈਲਾਂ ਲੱਗ ਗਈਆਂ, ਇੱਧਰ ਟੈਲਾਂ ਲੱਗ ਗਈਆਂ, ਇੱਥੇ ਪੱਥਰ ਲੱਗਣਾ, ਇੱਥੇ ਗੋਲ ਕਰਕੇ ਪੱਥਰ ਲੱਗੂਗਾ। ਪੱਥਰ ਤਾਂ ਲਵਾਉਣਾ, ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿਰ ਤੇ ਲੈ ਕੇ ਤੁਰਦੇ ਆ ਜਦੋਂ, ਫਿਰ ਕਈ ਵਾਰੀ ਟੈਲ ਦੀ ਨੁੱਕਰ ਪੈਰ ਤੇ ਵੱਜ ਜਾਂਦੀ ਹੈ। ਇਹ ਗ੍ਰੇਨਾਈਟ ਪੱਥਰ ਗੋਲ ਹੋ ਜਾਊਗਾ, ਤਾਂ ਕਰਕੇ ਪੱਥਰ ਲਵਾ ਰਹੇ ਆ ਟੈਲ ਮਗਰ ਪੌੜੀ ਤੇ। ਇੱਧਰ ਆਹ ਲੱਗ ਗਿਆ ਸਾਰਾ ਟੈਲਾਂ। ਆਇਓ ਚਲੀਏ। ਸੋ ਗੁਰਮੁਖ ਪਿਆਰਿਓ, ਹੁਣ ਜਾ ਰਹੇ ਆ ਮੰਡੀ ਗ੍ਰੇਨਾਈਟ ਪੱਥਰ ਲੈਣ। ਬਸ ਗ੍ਰੇਨਾਈਟ ਪੱਥਰ ਹੀ ਲੈਣਾ, ਹੋਰ ਤਾਂ ਨਹੀਂ ਕੁਝ ਲੈਣਾ?
ਹਾਂਜੀ ਹਾਂਜੀ, ਗ੍ਰੇਨਾਈਟ ਪੱਥਰ ਹੀ ਲੈ ਕੇ ਆਉਣਾ।
ਬਸ। ਚਲੋ ਜੀ, ਤੁਰ ਪਏ ਆ ਗੁਰਦੁਆਰਾ ਸਾਹਿਬ ਤੋਂ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਬਾਜ਼ਾਰ। ਲਵਪ੍ਰੀਤ ਸਿੰਘ ਕੁਝ ਪੁੱਛਣ ਗਿਆ ਇੱਥੋਂ ਬਾਜ਼ਾਰੋਂ। ਫਿਰ ਚੱਲਦੇ ਹਾਂ ਅੱਗੇ ਫੈਕਟਰੀ ਦੇ ਵਿੱਚ। ਉਹ ਕੀ ਹੁੰਦਾ ਜਿੱਥੇ ਗ੍ਰੇਨਾਈਟ ਤਿਆਰ ਹੁੰਦਾ, ਗ੍ਰੇਨਾਈਟ ਕੱਟਦੇ ਆ ਜਿੱਥੇ, ਉੱਥੇ ਜਾਣਾ ਫਿਰ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ, ਕੀ ਕਹਿੰਦੇ ਇਹਨੂੰ?
ਗਰਗ ਮਾਰਬਲ ਵਾਲੇ।
ਮਾਰਬਲ ਵਾਲਿਆਂ ਕੋਲੇ ਪਹੁੰਚ ਚੁੱਕੇ ਆ। ਹੁਣ ਕਰਾਉਨੇ ਜਾ ਕੇ, ਕਟਾਉਨੇ ਆ ਮਾਰਬਲ। ਆਇਓ ਤੁਹਾਨੂੰ ਦਿਖਾਉਂਦੇ ਆ ਟੈਲਾਂ ਨਾਲੇ, ਰੰਗ ਬਰੰਗੀਆਂ ਟੈਲਾਂ ਦਿਖਾਉਂਦੇ ਆ ਹਨਾ। ਆ ਇੱਧਰ ਪਈ ਆ ਬਾਅਦ ਘੱਟ। ਟੱਪ ਜੋ ਭੱਜ ਕੇ ਟਰੈਕਟਰ ਮੂਹਰ ਦੀ ਠੇਕੇਦਾਰ ਸਾਹਿਬ।
ਆਰਾਮ ਨਾਲ ਜਾਵਾਂਗੇ, ਆਰਾਮ ਨਾਲ।
ਸੋ ਗੁਰਮੁਖ ਪਿਆਰਿਓ, ਹੁਣ ਜਿਹੜੇ ਗ੍ਰੇਨਾਈਟ ਦੇ ਪੀਸ ਕਟਾਏ ਉਹ ਟੈਂਪੂ ਤੇ ਜਾਣਗੇ, ਸਾਡੀ ਗੱਡੀ ਤੇ ਨਹੀਂ ਜਾਂਦੇ। ਉਹ ਕਹਿੰਦੇ 5-5 ਫੁੱਟ ਦੀ ਫੀਸ ਹੈ, ਉਹ ਗੱਡੀ ਤੇ ਟੁੱਟ ਸਕਦੇ ਆ। ਹੁਣ ਉਹ ਟੈਂਪੂ ਲੈ ਕੇ ਆਊਗਾ ਮਗਰ, ਅਸੀਂ ਜਾ ਰਹੇ ਹਾਂ ਘਰ ਵਾਪਸ, ਗੁਰਦੁਆਰਾ ਸਾਹਿਬ ਵਾਪਸ ਤੁਰ ਪਏ ਹਾਂ। ਹਾਂਜੀ ਲਵਪ੍ਰੀਤ ਸਿੰਘ।
ਚੱਲੇ ਆ ਬਸ।
ਸੋ ਗੁਰਮੁਖ ਪਿਆਰਿਓ, ਫਾਟਕ ਲੱਗ ਗਿਆ, ਫਾਟਕ ਤੇ ਖੜੇ ਆ। ਇੱਧਰ ਹੋਰ ਵੀ ਲੋਕ ਖੜੇ ਆ, ਇਕੱਲੇ ਨਹੀਂ ਅਸੀਂ ਖੜੇ, ਸਾਰੇ ਖੜੇ ਆ। ਗੱਡੀ ਆਊਗੀ ਹੁਣ।
ਆ ਗਈ ਹੈ ਜੀ ਟ੍ਰੇਨ, ਦੋ ਇੰਜਣ ਲੱਗੇ ਇਹਨੂੰ। ਕੱਲੇ ਇੰਜਣ ਹੀ ਹੈਗੇ।
ਹੋਰ ਇੰਜਣ ਹੀ।
ਮੈਂ ਕਿਹਾ ਦੋ ਇੰਜਣ ਲੱਗੇ, ਕੱਲੇ ਇੰਜਣ ਹੀ ਸੀ, ਡੱਬਾ ਆਇਆ ਹੀ ਨਹੀਂ ਕੋਈ। ਕੱਲੇ ਇੰਜਣ ਹੀ ਟੱਪ ਕੇ ਗਏ ਆ ਦੋ। ਸੋ ਗੁਰਮੁਖ ਪਿਆਰਿਓ, 6:15 ਹੋ ਗਏ ਆ। ਠੇਕੇਦਾਰ ਸਾਹਿਬ ਲੱਗੇ ਪਏ ਜੀ, ਹਨੇਰਾ ਹੋ ਗਿਆ, ਲਾਈਟ ਜਗ ਗਈ। ਪਾਠ ਕਰਤਾ ਗੁਰਦੁਆਰਾ ਸਾਹਿਬ, ਹੁਣ ਚੱਲਦੇ ਆ ਘਰ। ਗੁਰਮੁਖ ਪਿਆਰਿਓ, ਅੱਜ ਥੜਾ ਬਣਾਤਾ ਆਹ ਡੈਡੀ ਉਹਨਾਂ ਨੇ, ਵਧੀਆ ਟੁੱਟਿਆ ਪਿਆ ਸੀ ਇਹ।
ਚੜ ਜਾ ਉੱਤੇ।
ਗੱਡੀ ਆਪਣੀ ਖੜੀ ਬਾਹਰ ਅੱਜ।
ਉੱਤੇ ਚੜ ਜਾ।
ਤੇ ਸਟਾਰਟ ਕਰ ਜਾ ਕੇ ਗੱਡੀ ਸਟਾਰਟ ਕਰ, ਗੇਅਰ ਵੇਖ ਕੇ ਸਟਾਰਟ ਕਰ ਦੇ ਗੱਡੀ। ਸੋ ਹੁਣ ਗੱਡੀ ਅੰਦਰ ਲਾਉਨੇ ਆ। ਗੱਡੀ ਬਾਹਰ ਕੱਢੀ ਸੀ, ਇੱਥੇ ਪਲਸਤਰ ਕੀਤਾ ਸੀ, ਇੱਥੇ ਵੀ, ਇੱਥੇ ਵੀ। ਗੁਰੂ ਬਸ ਗੱਡੀ ਅੰਦਰ ਕਰਦੇ, ਸਟਾਰਟ ਕਰਦੇ ਸਮਰ। ਸਵੇਰੇ ਸਮਰ ਨੇ ਜਾਣਾ ਟ੍ਰਿਪ ਤੇ। ਕਿੱਥੇ ਜਾਣਾ?
ਹਾਂਜੀ, ਗੰਗਾਨਗਰ।
ਸਰਬਤੇ ਤੂੰ ਵੀ ਕੀ ਕਹਿੰਦਾ ਸੀ ਤੂੰ?
I am very excited to go on trip.
ਕਿਵੇਂ?
I am very excited for going to trip.
Going to trip ਹੈ ਨਾ? ਸਰਬਤ ਤੂੰ ਓਏ ਆ ਕੀ ਹੋ ਗਿਆ ਇਹਨੂੰ?
ਬਾਬਾ, ਮੈਂ ਕੱਲ ਨੂੰ 100 ਰੁਪਇਆ ਲੈ ਕੇ ਜਾਊਂ।
ਤੂੰ ਨਹੀਂ ਜਾਣਾ ਟ੍ਰਿਪ ਤੇ?
ਬਾਬਾ ਜੀ, ਮੈਂ ਤਾਂ ਕੱਲ ਪਰਸੋਂ ਜਾਣਾ ਹੈ।
ਇਹ ਤੋਂ ਕੱਲ ਹੈ। ਸਮਰ ਨੇ ਕੱਲ ਨੂੰ ਜਾਣਾ, ਸਮਰ ਤੋਂ ਕੱਲ ਨੂੰ ਸਰਬਤ ਨੇ, ਇਹ ਤੋਂ ਕੱਲ ਸਰਬਤ ਹੈ ਨਾ? ਕੱਲ ਨੂੰ ਤੂੰ, ਪਰਸੋਂ ਸਰਬਤ। ਟ੍ਰਿਪ ਤੇ ਜਾਣਾ ਇਹਨਾਂ ਨੇ ਦੋਨਾਂ ਨੇ।
ਮੈਂ 100 ਰੁਪਇਆ ਲੈ ਕੇ ਜਾਊਂਗਾ।
ਕੱਲ ਸਮਰ, ਪਰਸੋਂ ਸਰਬਤ, ਦੋਨਾਂ ਨੇ ਟ੍ਰਿਪ ਤੇ ਜਾਣਾ।
ਮੈਂ 100 ਰੁਪਇਆ ਲੈ ਕੇ ਜਾਊਂਗਾ।
100 ਰੁਪਏ ਕੀ ਕਰਨਾ?
ਉੱਥੇ ਮੈਕਡੋਨਲਡਸ ਆ ਸਾਹਮਣੇ।
ਬਰਗਰ ਖਾਣੇ ਆ?
ਉੱਤੇ ਫਰੈਂਚ ਫਰਾਈਜ਼ ਵੀ।
ਸੋ ਦੋਸਤੋ, ਪਹੁੰਚ ਚੁੱਕੇ ਹਾਂ ਕਮਰੇ ਦੇ ਵਿੱਚ। ਸੋ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਨਵੇਂ ਵਲੋਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵੇਰੇ ਜਿਹੜਾ ਮੈਂ ਸਮਾਨ ਮੰਗੂੰਗਾ ਲੈ ਆਇਆ ਚੱਪ ਚਾਪ।
ਕੀ ਲੈਣਾ ਸਮਾਨ?
ਵਲੌਗ ਤਾਂ ਬੰਦ ਕਰ ਦਿੰਦਾ।
ਬੰਦ ਕਰਤਾ ਬਸ।